ਸਤਿ ਸ਼੍ਰੀ ਅਕਾਲ, ਮੈਂ ਹਰਕਿਰਨ ਸਿੰਘ ਸੱਚ ਕਹੂੰ ਦੀ ਅਸਲੀ ਪੇਸ਼ਕਸ਼ ਵਿੱਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਪੰਜਾਬ ਦੀ ਕਿਸਾਨੀ ਇਸ ਸਮੇਂ ਇੱਕ ਵੱਡੇ ਸੰਕਟ ਦਾ ਸਾਹਮਣਾ ਕਰ ਰਹੀ। ਮੁਸ਼ਕਲਾਂ ਕਈ ਹਨ ਤੇ ਆਉਣ ਵਾਲੇ ਦਿਨਾਂ ਵਿੱਚ ਸਾਰੀਆਂ ਨਜ਼ਰਾਂ ਪੰਜਾਬ ਸਰਕਾਰ ਤੇ ਟਿਕੀਆਂ ਹੋਈਆਂ ਨੇ ਕਿ ਸਰਕਾਰ ਕਿਵੇਂ ਮਸਲਿਆਂ ਨੂੰ ਨਜਿੱਠੇਗੀ, ਉਸ ਤੇ ਬਹੁਤ ਕੁਝ ਨਿਰਭਰ ਕਰਦਾ ਹੈ। ਅੱਜ ਤੋਂ ਪੰਜਾਬ ਦੇ ਵਿੱਚ ਝੋਨੇ ਦੀ ਸਰਕਾਰੀ ਖਰੀਦ ਸ਼ੁਰੂ ਹੋ ਗਈ ਹੈ। ਇੱਕ ਤਾਂ ਹੜ੍ਹਾਂ ਦੀ ਮਾਰ ਹੈ ਤੇ ਦੂਸਰਾ ਪਹਿਲੀ ਵਾਰ ਪੰਜਾਬ ਦੇ ਵਿੱਚ ਅਗੇਤੀ ਖਰੀਦ ਸ਼ੁਰੂ ਹੋ ਗਈ ਹੈ। ਤੁਹਾਨੂੰ ਯਾਦ ਹੋਵੇਗਾ ਕਿ ਪੰਜਾਬ ਸਰਕਾਰ ਨੇ ਕੇਂਦਰ ਸਰਕਾਰ ਤੋਂ ਮਨਜ਼ੂਰੀ ਲਈ ਚਿੱਠੀ ਲਿਖੀ ਸੀ, ਕਿਉਂਕਿ ਬਿਜਾਈ ਅਗੇਤੀ ਹੋਈ ਸੀ ਤੇ ਖਰੀਦ ਵੀ 15 ਦਿਨ ਪਹਿਲਾਂ ਹੀ ਸ਼ੁਰੂ ਕਰਨੀ ਪੈਣੀ ਸੀ। ਮੰਡੀਆਂ ਦੇ ਵਿੱਚ ਬਾਸਮਤੀ ਪਹਿਲਾਂ ਹੀ ਆਉਣੀ ਸ਼ੁਰੂ ਹੋ ਗਈ ਹੈ ਅਤੇ ਸਰਕਾਰ ਵੱਲੋਂ ਇਹ ਦਾਅਵਾ ਕੀਤਾ ਗਿਆ ਹੈ ਕਿ ਸਾਰੀਆਂ ਤਿਆਰੀਆਂ ਮੁਕੰਮਲ ਕਰ ਲਈਆਂ ਗਈਆਂ। ਸਰਕਾਰ ਨੂੰ ਝੋਨੇ ਦੀ ਖਰੀਦ ਦੇ ਲਈ 45,000 ਕਰੋੜ ਰੁਪਏ ਦੀ ਲੋੜ ਪੈਣੀ ਹੈ ਅਤੇ ਰਿਜ਼ਰਵ ਬੈਂਕ ਨੇ 15 ਦਿਨਾਂ ਦੇ ਲਈ 15,000 ਕਰੋੜ ਰਕਮ ਦੀ ਮਨਜ਼ੂਰੀ ਵੀ ਦੇ ਦਿੱਤੀ ਹੈ। ਉਹ ਮਨਜ਼ੂਰੀ ਦੇਣ ਤੋਂ ਬਾਅਦ ਰਕਮ ਰਿਲੀਜ਼ ਕਰਤੀ ਹੈ, ਜਿਹਦੇ ਨਾਲ ਕਿਸਾਨਾਂ ਨੂੰ ਪੇਮੈਂਟ ਕਰਨ ਦੇ ਵਿੱਚ ਕੋਈ ਪਰੇਸ਼ਾਨੀ ਨਹੀਂ ਆਏਗੀ। ਘੱਟੋ ਘੱਟ ਇਹ ਮੁਸੀਬਤ ਤਾਂ ਹੱਲ ਹੋ ਗਈ ਹੈ। ਪਰ ਕੱਲ੍ਹ ਮੁੱਖ ਮੰਤਰੀ Bhagwant Mann ਦੀ ਪ੍ਰੈਸ ਕਾਨਫਰੰਸ ਵਿੱਚ ਇੱਕ ਗੱਲ ਕਹੀ ਗਈ ਜੋ ਕਿ ਸਾਹਮਣੇ ਖੜੇ ਸੰਕਟਾਂ ਦੇ ਵੱਲ ਇਸ਼ਾਰਾ ਕਰ ਰਹੀ। ਮੁੱਖ ਮੰਤਰੀ ਨੇ ਕਿਹਾ ਕਿ ਮੈਂ ਆਪ ਮੰਡੀਆਂ ਦਾ ਦੌਰਾ ਕਰੂੰਗਾ ਤੇ ਇਹ ਯਕੀਨੀ ਬਣਾਇਆ ਜਾਏਗਾ ਕਿ ਝੋਨੇ ਦੀ ਖਰੀਦ ਦੇ ਵਿੱਚ ਕਿਸੇ ਤਰ੍ਹਾਂ ਦਾ ਕੋਈ ਵੀ ਕੱਟ ਨਹੀਂ ਲੱਗਣ ਦਿੱਤਾ ਜਾਵੇਗਾ। ਇਹ ਗੱਲ ਕਿੱਥੋਂ ਆਈ? ਕੱਟ ਕਿਉਂ ਲੱਗਣਗੇ? ਇਹ ਇਸ ਲਈ ਹੈ ਕਿਉਂਕਿ ਇਸ ਵਾਰ ਹੜ੍ਹਾਂ ਅਤੇ ਭਾਰੀ ਮੀਂਹ ਦੇ ਕਰਕੇ ਝੋਨੇ ਦੀ ਫਸਲ ਦੇ ਵਿੱਚ ਨਮੀ ਦਾ ਮੁੱਦਾ ਬਣਿਆ ਰਹੇਗਾ। ਇੱਕ ਦਿਨ ਪਹਿਲਾਂ ਹੀ ਮੰਡੀਆਂ ਦੇ ਵਿੱਚ ਨਮੀ ਦੇ ਨਾਮ ਤੇ ਕਿਸਾਨਾਂ ਦੀ ਝੋਨੇ ਦੀ ਫਸਲ ਨੂੰ ਲਗਾਏ ਜਾਣ ਵਾਲੇ ਕੱਟਾਂ ਦੇ ਖਿਲਾਫ ਕਿਸਾਨ ਜਥੇਬੰਦੀਆਂ ਨੇ ਭੰਗਾਲਾ ਦੀ ਦਾਣਾ ਮੰਡੀ ਵਿੱਚ ਇੱਕ ਮਹਾਂ ਪੰਚਾਇਤ ਕਰਕੇ ਤਿੱਖੇ ਸੰਘਰਸ਼ ਦੀ ਚੇਤਾਵਨੀ ਵੀ ਦੇ ਦਿੱਤੀ ਹੈ। ਇਸ ਮੌਕੇ ਮਨਜੀਤ ਸਿੰਘ ਰਾਏ ਤੇ ਅਮਰਜੀਤ ਸਿੰਘ ਰੜਾ ਨੇ ਕਿਹਾ ਕਿ ਕਿਸਾਨ ਪਹਿਲਾਂ ਹੀ ਹੜ੍ਹਾਂ ਕਾਰਨ ਵਿੱਤੀ ਮਾਰ ਝੱਲ ਰਿਹਾ ਹੈ ਤੇ ਪਿਛਲੇ ਸਾਲ ਵਾਂਗ ਜੇ ਇਸ ਵਾਰ ਵੀ ਫਸਲ ਨੂੰ ਮੰਡੀਆਂ ਦੇ ਵਿੱਚ ਕੱਟ ਲਗਾਇਆ ਗਿਆ ਤਾਂ ਹਰ ਪੱਧਰ ਤੇ ਸੰਘਰਸ਼ ਵਿੱਢਿਆ ਜਾਵੇਗਾ। ਇਸ ਦੌਰਾਨ ਸੂਬੇ ਦੇ ਵਿਧਾਇਕਾਂ ਅਤੇ ਮੰਤਰੀਆਂ ਦੀ ਰਿਹਾਇਸ਼ ਤੇ ਘਿਰਾਓ ਅਤੇ ਹਾਈਵੇ ਜਾਮ ਕਰਨ ਵਾਲੇ ਫੈਸਲੇ ਵੀ ਲਏ ਜਾ ਸਕਦੇ ਨੇ। ਇਹ ਕਿਸਾਨ ਜਥੇਬੰਦੀਆਂ ਵੱਲੋਂ ਚੇਤਾਵਨੀ ਦੇ ਦਿੱਤੀ ਗਈ ਹੈ। ਆਗੂਆਂ ਨੇ ਕਿਹਾ ਕਿ ਆਉਣ ਵਾਲੇ ਸਮੇਂ ਦੇ ਵਿੱਚ ਲੁੱਟ ਰੋਕਣ ਲਈ ਮੰਡੀ ਪੱਧਰ ਦੀਆਂ ਕਮੇਟੀਆਂ ਗਠਿਤ ਕਰਨ ਦੀ ਤਜਵੀਜ਼ ਵੀ ਬਣਾਈ ਜਾ ਰਹੀ ਹੈ, ਤਾਂ ਕਿ ਇਹ ਮਸਲੇ ਮੰਡੀ ਪੱਧਰ ਤੇ ਹੀ ਨਜਿੱਠੇ ਜਾ ਸਕਣ। ਜਿਸ ਮੰਡੀ ਦੇ ਵਿੱਚ ਕੋਈ ਮਸਲਾ ਆਉਂਦਾ ਹੈ, ਕੋਈ ਰੌਲਾ ਪੈਂਦਾ ਹੈ, ਉਹ ਕਮੇਟੀ ਉਸੇ ਮੰਡੀ ਦੇ ਵਿੱਚ ਫੌਰੀ ਤੌਰ ਤੇ ਉਸ ਮਸਲੇ ਨੂੰ ਨਜਿੱਠ ਲਏ ਜਾਂ ਹੱਲ ਕਰਨ ਦੀ ਕੋਸ਼ਿਸ਼ ਕਰੇ। ਇਸ ਲਈ ਮੰਡੀ ਪੱਧਰ ਤੇ ਕਮੇਟੀਆਂ ਬਣਾਏ ਜਾਣ ਦੀ ਤਜਵੀਜ਼ ਵੀ ਕਿਸਾਨ ਜਥੇਬੰਦੀਆਂ ਵੱਲੋਂ ਰੱਖੀ ਗਈ ਹੈ।
ਨਾਲ ਹੀ ਝੋਨੇ ਦੀ ਕਿਸਮ ਮੁਤਾਬਕ ਨਮੀ ਦੀ ਮਾਤਰਾ 19% ਜਾਂ 20% ਤੈਅ ਕੀਤੀ ਜਾਵੇ, ਇਹ ਮੰਗ ਵੀ ਕਿਸਾਨ ਜਥੇਬੰਦੀਆਂ ਵੱਲੋਂ ਕੀਤੀ ਗਈ ਹੈ, ਕਿਉਂਕਿ ਹੜ੍ਹਾਂ ਕਾਰਨ ਜ਼ਮੀਨ ਵਿੱਚੋਂ ਨਮੀ ਨਹੀਂ ਜਾਵੇਗੀ ਤੇ ਇਸ ਦਾ ਅਸਰ ਸਿੱਧਾ ਦਾਣੇ ਵਿੱਚ ਨਮੀ ਦੀ ਮਾਤਰਾ ਤੇ ਪਵੇਗਾ। ਇਹ ਉਹਨਾਂ ਨੇ ਕਾਰਨ ਦਿੱਤਾ ਹੈ ਕਿ ਇਸ ਕਰਕੇ ਦਾਣੇ ਦੇ ਵਿੱਚ ਨਮੀ ਵਧੀ ਰਹੇਗੀ ਤੇ ਜਿਹੜੀ ਉਹ ਸ਼ਰਤਾਂ ਨੇ ਉਹ ਸਰਕਾਰ ਨੂੰ ਬਦਲ ਦੇਣੀਆਂ ਚਾਹੀਦੀਆਂ ਨੇ, ਵਧਾ ਕੇ 19% ਜਾਂ 20% ਨਮੀ ਦੀ ਸ਼ਰਤ ਕਰ ਦੇਣੀ ਚਾਹੀਦੀ ਹੈ। ਉਹਨਾਂ ਨੇ ਇਹ ਵੀ ਮੰਗ ਕੀਤੀ ਕਿ ਨਮੀ ਦੀ ਮਾਤਰਾ ਵਧਾਉਣ ਕਰਕੇ ਸ਼ੈਲਰ ਮਾਲਕਾਂ ਨੂੰ ਜੋ ਨੁਕਸਾਨ ਹੋਵੇਗਾ, ਉਸ ਦੀ ਭਰਪਾਈ ਜਾਂ ਤਾਂ ਕੇਂਦਰ ਸਰਕਾਰ ਕਰੇ ਜਾਂ ਤਾਂ ਰਾਜ ਸਰਕਾਰ ਆਪਣੇ ਪੱਧਰ ਤੇ ਕਰੇ। ਪਰ ਇਸ ਦੇ ਸਮਾਨ ਅੰਤਰ ਹੀ ਮੁਕੇਰੀਆਂ ਦੇ ਵਿੱਚ ਹੀ ਆੜ੍ਹਤੀ ਐਸੋਸੀਏਸ਼ਨ ਨੇ ਮੰਡੀਆਂ ਦੇ ਵਿੱਚ 17% ਤੋਂ ਵੱਧ ਨਮੀ ਵਾਲਾ ਝੋਨਾ ਨਾ ਉਤਾਰਨ ਅਤੇ 72 ਘੰਟਿਆਂ ਦੇ ਵਿੱਚ ਲਿਫਟਿੰਗ ਨਾ ਹੋਣ ਦੇ ਮੰਡੀ ਵਿੱਚ ਅਗਲੀ ਖਰੀਦ ਬੰਦ ਕਰਨ ਦੀ ਚੇਤਾਵਨੀ ਵੀ ਦੇ ਦਿੱਤੀ ਗਈ ਹੈ। ਇਸ ਸੰਬੰਧੀ ਫੈਸਲਾ ਆੜ੍ਹਤੀ ਐਸੋਸੀਏਸ਼ਨ ਦੇ ਪ੍ਰਧਾਨ ਮਨਜੀਤ ਸਿੰਘ ਕੌਲਪੁਰ ਦੀ ਅਗਵਾਈ ਹੇਠ ਸ਼ੀਤਲਾ ਮਾਤਾ ਮੰਦਿਰ ਵਿੱਚ ਹੋਈ ਮੀਟਿੰਗ ਦੇ ਦੌਰਾਨ ਲਿਆ ਗਿਆ। ਇਸ ਮੌਕੇ ਪ੍ਰਧਾਨ ਮਨਜੀਤ ਸਿੰਘ ਨੇ ਕਿਹਾ ਕਿ ਸਰਕਾਰ ਵੱਲੋਂ ਤੈਅ ਨਿਯਮਾਂ ਵਾਲਾ ਝੋਨਾ ਹੀ ਮੰਡੀਆਂ ਦੇ ਵਿੱਚ ਉਤਾਰਿਆ ਜਾਵੇਗਾ ਅਤੇ 17% ਨਮੀ ਵਾਲੇ ਝੋਨੇ ਦੇ ਉੱਪਰ ਕੋਈ ਕੱਟ ਵੀ ਨਹੀਂ ਲਗਾਇਆ ਜਾਵੇਗਾ। ਉਹਨਾਂ ਨੇ ਇਹ ਵੀ ਸਪਸ਼ਟ ਕੀਤਾ ਕਿ 17% ਨਮੀ ਵਾਲੇ ਝੋਨੇ ਤੇ ਆੜ੍ਹਤੀਆ ਸ਼ੈਲਰ ਮਾਲਕ ਨੂੰ ਕੋਈ ਵੀ ਕੱਟ ਅਦਾ ਨਹੀਂ ਕਰੇਗਾ। ਜੇ ਕੋਈ ਕਿਸਾਨ 17% ਤੋਂ ਵੱਧ ਨਮੀ ਵਾਲਾ ਝੋਨਾ ਮੰਡੀ ਦੇ ਵਿੱਚ ਲੈ ਕੇ ਆਉਂਦਾ ਹੈ, ਤਾਂ ਫਿਰ ਜਿਹੜੀ ਉਹਦੀ ਪਰੇਸ਼ਾਨੀ ਹੋਏਗੀ, ਉਹਦੇ ਲਈ ਉਹ ਕਿਸਾਨ ਖੁਦ ਜ਼ਿੰਮੇਵਾਰ ਹੋਏਗਾ, ਕਿਸੇ ਹੋਰ ਨੂੰ ਜ਼ਿੰਮੇਵਾਰ ਠਹਿਰਾਉਣ ਦੀ ਲੋੜ ਨਹੀਂ। ਇਹ ਚੇਤਾਵਨੀ ਵੀ ਨਾਲ ਦੀ ਨਾਲ ਦੇ ਦਿੱਤੀ ਗਈ ਹੈ। ਉਹਨਾਂ ਨੇ ਇਹ ਵੀ ਕਿਹਾ ਕਿ ਹੜ੍ਹਾਂ ਦੀ ਮਾਰ ਝੱਲ ਰਹੇ ਕਿਸਾਨਾਂ ਨਾਲ ਆੜ੍ਹਤੀਆਂ ਨੂੰ ਪੂਰੀ ਹਮਦਰਦੀ ਹੈ, ਪਰ ਸ਼ੈਲਰ ਮਾਲਕਾਂ ਵੱਲੋਂ ਲਗਾਏ ਜਾਣ ਵਾਲੇ ਕੱਟ ਲਈ ਉਹ ਜ਼ਿੰਮੇਦਾਰ ਨਹੀਂ ਨੇ ਅਤੇ ਸ਼ੈਲਰ ਮਾਲਕਾਂ ਦੇ ਨੁਕਸਾਨ ਦੀ ਭਰਪਾਈ ਉਹ ਸਰਕਾਰ ਕਰੇ। ਸ਼ੈਲਰ ਮਾਲਕਾਂ ਨੂੰ ਨਮੀ ਜਾਂ ਝੋਨੇ ਦੇ ਹਾਈਬ੍ਰਿਡ ਕਿਸਮਾਂ ਦੇ ਕਾਰਨ ਹੋਣ ਵਾਲੇ ਨੁਕਸਾਨ ਦੀ ਭਰਪਾਈ ਕਿਸਾਨਾਂ ਦੇ ਜਾਂ ਆੜ੍ਹਤੀਆਂ ਦੇ ਪੱਧਰ ਦੇ ਉੱਤੇ ਨਹੀਂ ਕੀਤੀ ਜਾ ਸਕਦੀ। ਹੁਣ ਇਹ ਘਟਨਾਕ੍ਰਮ ਦੋਵੇਂ ਹੀ ਜਿਹੜੇ ਹੋਏ ਨੇ, ਉਹ ਮੁਕੇਰੀਆਂ 'ਚ ਹੋਏ ਨੇ, ਜਿੱਥੇ ਇੱਕ ਪਾਸੇ ਕਿਸਾਨ ਜਥੇਬੰਦੀਆਂ ਨੇ ਆਪਣੇ ਆਪ ਨੂੰ ਲਾਮਬੰਦ ਕਰਨ ਦੀ ਕੋਸ਼ਿਸ਼ ਕੀਤੀ ਹੈ, ਦੂਜੇ ਪਾਸੇ ਆੜ੍ਹਤੀਆਂ ਦੀ ਐਸੋਸੀਏਸ਼ਨ ਵੱਲੋਂ ਵੀ ਮੀਟਿੰਗ ਕਰਕੇ ਆਪਣੀਆਂ ਚੇਤਾਵਨੀਆਂ ਦੇ ਦਿੱਤੀਆਂ ਨੇ। ਦੋਨਾਂ ਹੀ ਧਿਰਾਂ ਵੱਲੋਂ ਚੇਤਾਵਨੀਆਂ ਜਾਰੀ ਕਰ ਦਿੱਤੀਆਂ ਗਈਆਂ ਨੇ। ਆਉਣ ਵਾਲੇ ਦਿਨਾਂ ਦੇ ਵਿੱਚ ਇਹ ਰੇੜਕਾ ਹੋਰ ਵਧੇਗਾ ਜਾਂ ਇਸ ਨੂੰ ਸੁਲਝਾ ਲਿਆ ਜਾਵੇਗਾ, ਇਹ ਸਾਰਾ ਕੁਝ ਸਰਕਾਰ ਦੇ ਹੱਥ ਹੈ। ਲੇਕਿਨ ਸਰਕਾਰ ਕੀ ਕਹਿ ਰਹੀ ਹੈ? ਸਰਕਾਰ ਫਿਲਹਾਲ ਜਿਹੜੀਆਂ 1822 ਖਰੀਦ ਕੇਂਦਰ ਉਹਨਾਂ ਵੱਲੋਂ ਬਣਾਏ ਗਏ ਨੇ, ਉਸੇ ਦੀ ਗੱਲ ਕਰ ਰਹੀ ਹੈ ਕਿ ਅਸੀਂ ਪੂਰਾ ਇੰਤਜ਼ਾਮ ਕਰ ਲਿਆ ਹੈ, 1822 ਖਰੀਦ ਕੇਂਦਰ ਬਣਾ ਦਿੱਤੇ ਗਏ ਨੇ, ਸਾਰੇ ਪ੍ਰਬੰਧ ਮੁਕੰਮਲ ਕਰ ਲਏ ਗਏ ਹਨ। ਪੰਜਾਬ ਸਰਕਾਰ ਵੱਲੋਂ 175 ਤੋਂ 180 ਲੱਖ ਟਨ ਝੋਨੇ ਦੀ ਖਰੀਦ ਦਾ ਇਸ ਸਾਲ ਟੀਚਾ ਰੱਖਿਆ ਗਿਆ ਹੈ।
ਇਹ ਸਾਰਾ ਕੁਝ ਸਰਕਾਰ ਵੱਲੋਂ ਕਿਹਾ ਗਿਆ ਹੈ। ਇੱਕ ਹੋਰ ਨਵੀਂ ਚੀਜ਼ ਕੀਤੀ ਜਾ ਰਹੀ ਹੈ, ਜੋ ਕਿ ਪੰਜਾਬ ਦੇ ਵਿੱਚ ਮੰਡੀਆਂ ਦੇ ਵਿੱਚ ਸ਼ਾਇਦ ਪਹਿਲੀ ਵਾਰ ਹੋਵੇਗੀ। ਪੰਜਾਬ ਦੇ ਵਿੱਚ ਇਸ ਵਾਰ ਫਸਲ ਵੇਚਣ ਵਾਲੇ ਹਰ ਕਿਸਾਨ ਦੀ ਬੋਲੀ ਦੇ ਮੌਕੇ ਫੋਟੋ ਖਿੱਚੀ ਜਾਵੇਗੀ। ਕੇਂਦਰ ਸਰਕਾਰ ਵੱਲੋਂ ਇੱਕ ਨਵੀਂ ਐਪ ਬਣਾਈ ਗਈ ਹੈ, ਜਿਸ ਦੇ ਵਿੱਚ ਹਰ ਕਿਸਾਨ ਜਾਂ ਉਸ ਦਾ ਨੁਮਾਇੰਦਾ ਜਦੋਂ ਬੋਲੀ ਹੋਏਗੀ ਫਸਲ ਦੀ, ਤਾਂ ਬੋਲੀ ਸਮੇਂ ਫੋਟੋ ਅਪਲੋਡ ਕਰਨਾ ਲਾਜ਼ਮੀ ਹੋਏਗਾ, ਜਾਂ ਕਿਸਾਨ ਦੀ ਜਾਂ ਉਹਦੇ ਨੁਮਾਇੰਦੇ ਦੀ। ਪੰਜਾਬ mandiboard ਦੇ ਸਟਾਫ ਨੂੰ ਇਸ ਬਾਰੇ ਤਕਨੀਕੀ ਸਿਖਲਾਈ ਵੀ ਦੇ ਦਿੱਤੀ ਗਈ ਹੈ। ਆਲਰੇਡੀ ਇਹਦੀ ਸਿਖਲਾਈ ਮਹਿਕਮੇ ਨੂੰ ਦੇ ਦਿੱਤੀ ਗਈ ਹੈ। ਅਧਿਕਾਰੀਆਂ ਮੁਤਾਬਕ ਝੋਨੇ ਦੀ ਬੋਗਸ ਖਰੀਦ ਰੋਕਣ ਦੇ ਲਈ ਕੇਂਦਰ ਸਰਕਾਰ ਨੇ ਇਹ ਨਵਾਂ ਤਕਨੀਕੀ ਕਦਮ ਚੱਕਿਆ ਹੈ। ਹੁਣ ਤੁਹਾਨੂੰ ਯਾਦ ਹੋਵੇਗਾ, ਪਿਛਲੇ ਕੁਝ ਸੀਜ਼ਨਾਂ ਤੋਂ ਹਰ ਵਾਰ ਇਹ ਸ਼ਿਕਾਇਤ ਹੁੰਦੀ ਹੈ, ਖਾਸ ਕਰ ਕਿਸਾਨ ਜਥੇਬੰਦੀਆਂ ਵੱਲੋਂ, ਕਿ ਬਾਹਰਲੇ ਸੂਬਿਆਂ ਦੇ ਵਿੱਚੋਂ ਵੱਡੇ ਵੱਡੇ ਟਰਾਲਿਆਂ ਦੇ ਵਿੱਚ ਝੋਨਾ ਭਰ ਕੇ ਲਿਆਇਆ ਜਾਂਦਾ ਹੈ, ਪੰਜਾਬ ਦੀਆਂ ਮੰਡੀਆਂ 'ਚ ਵੇਚਿਆ ਜਾਂਦਾ ਹੈ, ਕਿਉਂਕਿ msp ਸਿਰਫ ਪੰਜਾਬ ਹਰਿਆਣਾ ਵਿੱਚ ਹੀ ਮਿਲਦੀ ਹੈ। ਬਿਹਾਰ, ਯੂਪੀ ਜਾਂ ਹੋਰ ਸੂਬਿਆਂ ਦੇ ਵਿੱਚੋਂ ਹਜ਼ਾਰ ਹਜ਼ਾਰ ਰੁਪਏ ਦੇ ਰੇਟ ਦੇ ਉੱਤੇ ਝੋਨਾ ਖਰੀਦ ਕੇ ਲਿਆਂਦਾ ਜਾਂਦਾ ਹੈ ਤੇ ਇੱਥੇ ਦੁੱਗਣੇ ਤੋਂ ਵੀ ਵੱਧ msp ਤੇ ਵੇਚਿਆ ਜਾਂਦਾ ਹੈ। ਲੋਕ ਇਸ ਤਰੀਕੇ ਦਾ ਮੁਨਾਫਾ ਕਮਾਉਂਦੇ ਨੇ ਤੇ ਕਈ ਵਾਰ ਕਿਸਾਨ ਜਥੇਬੰਦੀਆਂ ਵੱਲੋਂ ਇਹਨਾਂ ਟਰਾਲਿਆਂ ਨੂੰ ਘੇਰਿਆ ਗਿਆ ਹੈ, ਉਹਦਾ ਬੜਾ ਰੌਲਾ ਵੀ ਪਿਆ ਹੈ, ਲੇਕਿਨ ਅੰਤ ਦੇ ਵਿੱਚ ਨਤੀਜਾ ਕੁਛ ਨਹੀਂ ਨਿਕਲਦਾ ਸੀ। ਸੋ ਇਸ ਵੱਲੋਂ ਇਹ ਕਦਮ ਕੇਂਦਰ ਸਰਕਾਰ ਵੱਲੋਂ ਚੱਕਿਆ ਗਿਆ ਹੈ। ਐਪ ਬਣਾ ਦਿੱਤੀ ਗਈ ਹੈ, ਫੋਟੋ ਅਪਲੋਡ ਕਰਨੀ ਪਏਗੀ, ਲਾਜ਼ਮੀ ਕਰ ਦਿੱਤੀ ਗਈ ਹੈ ਤਾਂ ਕਿ ਪਛਾਣ ਹੋ ਸਕੇ ਕਿ ਕਿਹੜਾ ਬੰਦੇ ਨੇ ਕਿੰਨੀ ਫਸਲ ਵੇਚੀ ਹੈ, ਕਿੰਨੀ ਉਹਦੀ ਜ਼ਮੀਨ ਹੈ, ਇਸ ਤਰੀਕੇ ਦਾ ਮੁਲਾਂਕਣ ਕੀਤਾ ਜਾ ਸਕੇ, ਨਜਾਇਜ਼ ਜਿਹੜੀ ਵਿਕਰੀ ਹੈ ਉਹ ਰੋਕੀ ਜਾ ਸਕੇ। ਲੇਕਿਨ ਸਰਕਾਰ ਜੋ ਆਪਣਾ ਟੀਚਾ ਪਿਛਲੇ ਸਾਲਾਂ ਵਾਲਾ ਹੀ ਰੱਖ ਰਹੀ ਹੈ, ਉਹ ਇਸ ਚੀਜ਼ ਨੂੰ ਨਜ਼ਰਅੰਦਾਜ਼ ਕਰ ਰਹੀ ਹੈ ਕਿ 4, 4.5 ਲੱਖ ਏਕੜ ਹੜ੍ਹਾਂ ਦੇ ਨਾਲ ਫਸਲ ਤਬਾਹ ਹੋ ਗਈ ਹੈ। ਵੱਡੇ ਪੱਧਰ ਤੇ ਇਸ ਵਾਰ ਹੜ੍ਹਾਂ ਨੇ ਨੁਕਸਾਨ ਕੀਤਾ ਹੈ, ਕਿ ਉਹਦੇ ਨਾਲ ਜਿਹੜਾ ਝਾੜ ਹੈ ਉਹਦੇ ਵਿੱਚ ਫਰਕ ਨਹੀਂ ਪਏਗਾ? ਰਕਬਾ ਜਦੋਂ ਘਟ ਜਾਏਗਾ ਤਾਂ ਫਸਲ ਵੀ ਘਟੇਗੀ। ਲੇਕਿਨ ਮੁੱਖ ਮੰਤਰੀ ਦਾ ਕਹਿਣਾ ਹੈ ਕਿ ਨਹੀਂ, ਇਸ ਵਾਰ ਝਾੜ ਵਧਣ ਦੀ ਉਮੀਦ ਹੈ, ਇਸ ਕਰਕੇ ਉਹ ਜਿਹੜਾ ਘਾਟਾ ਇੱਥੋਂ ਪੂਰਾ ਹੋ ਜਾਏਗਾ। ਲੇਕਿਨ ਜਿਹੜੀ ਬਾਸਮਤੀ ਹੁਣ ਤੱਕ ਮੰਡੀਆਂ ਦੇ ਵਿੱਚ ਆਈ ਹੈ, ਉੱਥੋਂ ਕਿਸੇ ਕਿਸੇ ਥਾਂ ਤੋਂ ਇਹ ਆਵਾਜ਼ ਆ ਰਹੀ ਹੈ ਕਿ 7-8 ਕੁਆਂਟਲ ਝਾੜ ਘਟ ਗਿਆ ਹੈ ਪਿਛਲੇ ਸਾਲ ਨਾਲੋਂ। ਲੇਕਿਨ ਕੀ ਉਹ ਸਿਰਫ ਬਾਸਮਤੀ ਦੀ ਉਸ ਕਿਸਮ ਦੀ ਗੱਲ ਕੀਤੀ ਜਾ ਰਹੀ ਹੈ ਜਾਂ ਸਾਰੀ ਫਸਲ ਦੇ ਵਿੱਚ ਹੀ ਝਾੜ ਘਟੇਗਾ ਜਾਂ ਵਧੇਗਾ, ਇਹ ਤਾਂ ਆਉਣ ਵਾਲਾ ਸਮਾਂ ਹੀ ਦੱਸੇਗਾ। ਲੇਕਿਨ ਉਸ ਤੋਂ ਪਹਿਲਾਂ ਜਿਹੜੀਆਂ ਬਾਕੀ ਮੁਸੀਬਤਾਂ ਨੇ, ਜਿਹੜੀਆਂ ਇਹ ਕਿਸਾਨ ਜਥੇਬੰਦੀਆਂ ਆੜ੍ਹਤੀ ਐਸੋਸੀਏਸ਼ਨ ਦੇ ਵਿਚਾਲੇ ਤਨੋ ਤਨੀ ਦੀਆਂ ਤਿਆਰੀਆਂ ਹੋ ਰਹੀਆਂ ਨੇ, ਕੀ ਪਿਛਲੇ ਸਾਲ ਵਾਲਾ ਮਾਹੌਲ ਦੁਹਰਾਇਆ ਜਾਏਗਾ? ਪਿਛਲੇ ਸਾਲ ਵੀ ਇੱਕ ਪਾਸੇ ਆੜ੍ਹਤੀਆਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ, ਦੂਜੇ ਪਾਸੇ ਸ਼ੈਲਰ ਮਾਲਕਾਂ ਵੱਲੋਂ ਹੜਤਾਲ ਕਰ ਦਿੱਤੀ ਗਈ ਸੀ।
ਗੱਲ ਸ਼ੁਰੂ ਹੋਈ ਸੀ ਕਿ ਹਾਈਬ੍ਰਿਡ ਦੇ ਵਿੱਚੋਂ ਜਦੋਂ ਮਿਲਿੰਗ ਕਰਦੇ ਨੇ ਤਾਂ ਚੌਲ ਜਿਹੜੇ ਨੇ ਉਹ ਕੇਂਦਰ ਦੀ ਜੋ ਪ੍ਰਸਕ੍ਰਾਈਬਡ ਲਿਮਟ ਹੈ ਉਸ ਤੋਂ ਘੱਟ ਨਿਕਲਦੇ ਨੇ, ਨੁਕਸਾਨ ਹੁੰਦਾ ਹੈ। ਬਾਅਦ ਦੇ ਵਿੱਚ ਇਹ ਜਗ੍ਹਾ ਨਾ ਹੋਣਾ, ਸਟੋਰੇਜ ਦੇ ਵਿੱਚ ਚੌਲਾਂ ਨੂੰ ਰੱਖਣ ਦੇ ਲਈ ਜਗ੍ਹਾ ਨਹੀਂ ਹੈ, ਇਸ ਤੇ ਤਬਦੀਲ ਹੋ ਗਈ ਸੀ। ਕਾਫੀ ਰੌਲਾ ਪਿਆ ਸੀ ਤੇ ਅੰਤ ਦੇ ਵਿੱਚ 300-400 ਰੁਪਏ ਹਰ ਕਿਸਾਨ ਤੋਂ ਜਿਹੜਾ ਹੈ ਉਹ ਕੱਟੇ ਗਏ ਸੀ, ਕਾਟ ਕੱਟੀ ਗਈ ਸੀ ਤਾਂ ਕਿ ਸ਼ੈਲਰ ਮਾਲਕਾਂ ਦੀ ਭਰਪਾਈ ਹੋਵੇ। ਕਾਫੀ ਦੇਰ ਮੰਡੀਆਂ 'ਚ ਰੁਲਣ ਤੋਂ ਬਾਅਦ ਕਿਸਾਨ ਘਾਟਾ ਖਾ ਕੇ ਆਪਣੇ ਪੈਸੇ ਲੈ ਕੇ, ਫਸਲ ਵੇਚ ਕੇ ਘਰਾਂ ਨੂੰ ਮੁੜੇ ਸੀ। ਇਸ ਸਾਲ ਵੀ ਕੀ ਉਹੀ ਸਭ ਕੁਝ ਹੋਏਗਾ? ਇਸ ਸਾਲ ਰੇੜਕਾ ਨਮੀ ਤੋਂ ਸ਼ੁਰੂ ਹੋਏਗਾ ਤੇ ਹਾਈਬ੍ਰਿਡ ਤੱਕ ਜਾਏਗਾ? ਇਸ ਸਾਲ ਰੇੜਕਾ ਕੀ ਨਮੀ ਦੇ ਉੱਤੇ ਹੀ ਖਤਮ ਹੋ ਜਾਏਗਾ? ਹਾਈਬ੍ਰਿਡ ਕਿਸਮਾਂ ਵਾਲਾ ਮਸਲਾ ਕੀ ਹੱਲ ਕਰ ਲਿਆ ਗਿਆ ਹੈ? ਪੰਜਾਬ ਸਰਕਾਰ ਵੱਲੋਂ ਹਾਈਬ੍ਰਿਡ ਬੀਜਾਂ ਨੂੰ ਬੀਜਣ ਦੇ ਉੱਤੇ ਪਾਬੰਦੀ ਲਗਾ ਦਿੱਤੀ ਗਈ ਸੀ, ਜਿਸ ਨੂੰ ਕੋਰਟ ਦੇ ਵਿੱਚ ਚੈਲੰਜ ਕੀਤਾ ਗਿਆ ਸੀ। ਕਾਫੀ ਜੱਦੋ-ਜਹਿਦ ਤੋਂ ਬਾਅਦ ਕੋਰਟ ਵੱਲੋਂ, ਅਦਾਲਤਾਂ ਵੱਲੋਂ ਪੰਜਾਬ ਸਰਕਾਰ ਦਾ ਫੈਸਲਾ ਜਿਹੜਾ ਹੈ ਉਹ ਗੈਰ ਕਾਨੂੰਨੀ ਦੱਸਿਆ ਗਿਆ ਸੀ, ਲੇਕਿਨ ਉਦੋਂ ਤੱਕ ਬਿਜਾਈ ਵਾਲਾ ਕੰਮ ਸਾਰਾ ਕੁਝ ਖਤਮ ਹੋ ਗਿਆ ਸੀ। ਲੇਕਿਨ ਕਈ ਕਿਸਾਨ ਫੇਰ ਵੀ ਹਰਿਆਣੇ ਤੋਂ ਬੀਜ ਲਿਆ ਕੇ ਉਹ ਕਿਸਮਾਂ ਨੂੰ ਉਹਨਾਂ ਵੱਲੋਂ ਬੀਜਿਆ ਗਿਆ, ਇਹ ਕਹਿ ਕੇ ਕਿ ਜਦੋਂ ਵੇਚਣ ਦਾ ਟਾਈਮ ਆਊਗਾ ਅਸੀਂ ਆਪੇ ਜਥੇਬੰਦੀਆਂ ਨਾਲ ਸੰਪਰਕ ਕਰਾਂਗੇ, ਇਹਨਾਂ ਨੂੰ ਫਸਲ ਖਰੀਦਣੀ ਪਊਗੀ। ਲੋਕਾਂ ਵੱਲੋਂ ਉਹ ਕਿਸਮਾਂ ਹਜੇ ਵੀ ਬੀਜੀਆਂ ਗਈਆਂ ਨੇ, ਪਰ ਉਹਨਾਂ ਦੀ ਮਾਤਰਾ ਕਿੰਨੀ ਹੈ, ਕਿੱਡਾ ਕੁ ਵੱਡਾ ਰੌਲਾ ਪਏਗਾ, ਉਹ ਇੱਕ ਮੁੱਦਾ ਬਣਿਆ ਜ਼ਰੂਰ ਹੋਇਆ ਹੈ, ਉਹ ਪੂਰੇ ਤਰੀਕੇ ਨਾਲ ਖਤਮ ਨਹੀਂ ਹੋਇਆ। ਜਿਹੜਾ ਨਮੀ ਦਾ ਮਸਲਾ ਹੈ, ਇਹਦੇ ਨਾਲ ਵੀ ਕੀ ਉਸੇ ਤਰੀਕੇ ਨਾਲ ਕੱਟ ਲੱਗਣਗੇ? ਕੀ ਕਿਸਾਨ ਮੰਡੀਆਂ ਦੇ ਵਿੱਚ ਰੁਲਣਗੇ? ਕੀ ਇੱਕ ਪਾਸੇ ਜਿਹੜੀ ਹੜ੍ਹਾਂ ਦੀ ਤਬਾਹੀ ਹੋਈ ਹੈ ਉਹਦੇ ਨਾਲ ਕਿਸਾਨ ਝੰਬੇ ਹੋਏ ਨੇ, ਜਿਨ੍ਹਾਂ ਦੀ ਫਸਲ ਬਚ ਗਈ ਹੈ ਉਹ ਮੰਡੀਆਂ ਵਿੱਚ ਰੁਲਣਗੇ ਤੇ ਪੂਰੀ ਆਰਥਿਕਤਾ ਹੀ ਜਿਹੜੀ ਕਿਸਾਨੀ ਦੀ ਹੈ ਉਹ ਕੀ ਵੱਡੇ ਖਤਰੇ ਦੇ ਵਿੱਚ ਹੈ? ਇਹਦੇ ਨਾਲ ਹੀ ਇੱਕ ਹੋਰ ਮਸਲਾ ਜਿਹੜਾ ਸਟੋਰੇਜ ਦਾ ਹੈ, ਜਿਹੜੀ ਆੜ੍ਹਤੀਆਂ ਵੱਲੋਂ ਲਿਫਟਿੰਗ ਦੀ ਗੱਲ ਕੀਤੀ ਗਈ ਹੈ, ਉਹ ਮਸਲਾ ਵੀ ਕੀ ਸੋਲਵ ਹੋ ਗਿਆ ਹੈ, ਹੱਲ ਹੋ ਗਿਆ ਹੈ? ਇਸੇ ਪ੍ਰੈਸ ਕਾਨਫਰੰਸ ਦੇ ਵਿੱਚ ਜਦੋਂ ਮੁੱਖ ਮੰਤਰੀ ਨੂੰ ਸਵਾਲ ਕੀਤਾ ਗਿਆ ਤਾਂ ਉਹਨਾਂ ਨੇ ਕਿਹਾ ਕਿ ਹਾਂਜੀ, ਉਹ ਲਿਫਟਿੰਗ ਪਿਛਲੇ ਕੁਝ ਸਮੇਂ ਦੇ ਵਿੱਚ ਕੇਂਦਰ ਵੱਲੋਂ ਤੇਜ਼ੀ ਲਿਆਂਦੀ ਗਈ ਸੀ ਤੇ ਸਾਰਾ ਸਟਾਕ ਚੱਕ ਲਿਆ ਗਿਆ ਹੈ, ਜਦਕਿ 10-15 ਦਿਨ ਪਹਿਲਾਂ ਜਿਹੜੀਆਂ ਰਿਪੋਰਟਾਂ ਛਪ ਰਹੀਆਂ ਸੀ ਉਹਦੇ ਵਿੱਚ ਹਾਲਾਤ ਬਿਲਕੁਲ ਉਲਟ ਦੱਸੇ ਗਏ ਸੀ। ਉਹਨਾਂ ਛਪ ਰਹੀਆਂ ਰਿਪੋਰਟਾਂ ਦੇ ਵਿੱਚ ਇਹ ਜ਼ਿਕਰ ਕੀਤਾ ਗਿਆ ਸੀ ਕਿ ਝੋਨੇ ਦੀ ਵੱਡੀ ਮਾਤਰਾ ਦੇ ਵਿੱਚ ਹਜੇ ਲਿਫਟਿੰਗ ਨਹੀਂ ਹੋਈ ਹੈ, ਬਕਾਇਆ ਹੈ। ਇੱਕ ਦੋ ਵਾਰ ਮੁੱਖ ਮੰਤਰੀ ਕੇਂਦਰੀ ਮੰਤਰੀਆਂ ਨੂੰ ਮਿਲਣ ਵੀ ਗਏ। ਇਸੇ ਮਾਮਲੇ ਦੇ ਸਬੰਧ ਦੇ ਵਿੱਚ ਉਹਨਾਂ ਵੱਲੋਂ ਬੇਨਤੀ ਕੀਤੀ ਗਈ ਕਿ ਲਿਫਟਿੰਗ ਦੇ ਵਿੱਚ ਤੇਜ਼ੀ ਲਿਆਂਦੀ ਜਾਵੇ, ਪਰ ਅਜਿਹਾ ਨਹੀਂ ਹੋਇਆ ਸੀ। ਇੱਥੋਂ ਤੱਕ ਕਿ ਕਣਕ ਵੀ ਪਿਛਲੀ ਜਿਹੜੀ ਹੈ ਉਹ ਵੀ ਪੰਜਾਬ ਦੇ ਗੋਦਾਮਾਂ ਦੇ ਵਿੱਚ ਹੀ ਪਈ ਹੈ। ਪੰਜਾਬ ਦੇ ਗੋਦਾਮਾਂ ਦੇ ਵਿੱਚ ਹੋਰ ਫਸਲ ਲਾਉਣ ਦੇ ਲਈ ਜਿੰਨੀ ਜਗ੍ਹਾ ਚਾਹੀਦੀ ਹੈ, ਜਿੰਨੀ ਲੋੜੀਂਦੀ ਜਗ੍ਹਾ ਹੈ, ਉਹ ਨਹੀਂ ਹੈ। ਇਹ ਇੱਕ ਸਮੱਸਿਆ ਹਜੇ ਵੀ ਬਣੀ ਹੋਈ ਹੈ, ਬਰਕਰਾਰ ਹੈ। ਔਰ ਜੇ ਇਹ ਸਮੱਸਿਆ ਬਣੀ ਹੋਈ ਹੈ ਤਾਂ ਇਸ ਵਾਰ ਵੀ ਉਹ ਲਿਫਟਿੰਗ ਦੀ ਸਮੱਸਿਆ ਆਏਗੀ, ਕਿਉਂਕਿ ਰੱਖਣ ਲਈ ਜਗ੍ਹਾ ਨਹੀਂ ਹੈ। ਤਾਂ ਇਹ ਵੀ ਦਿੱਕਤਾਂ ਜਿਹੜੀਆਂ ਨੇ ਉਹ ਕਿਸਾਨਾਂ ਨੂੰ ਮੰਡੀਆਂ ਦੇ ਵਿੱਚ ਇਸ ਵਾਰ ਆਉਣਗੀਆਂ। ਫੇਰ ਹੜਤਾਲਾਂ ਹੋਣਗੀਆਂ ਜਾਂ ਨਹੀਂ, ਇਹ ਤਾਂ ਸਮਾਂ ਹੀ ਦੱਸੇਗਾ, ਲੇਕਿਨ ਸਮੱਸਿਆ ਪੂਰੀ ਤਰ੍ਹਾਂ ਖਤਮ ਹੋ ਗਈ ਹੈ, ਇਹ ਕਿਹਾ ਨਹੀਂ ਜਾ ਸਕਦਾ।
ਇਹਦੇ ਨਾਲ ਹੀ ਜੁੜੀ ਦੂਸਰੀ ਸਮੱਸਿਆ ਰੇਤੇ ਨੂੰ ਚੱਕਣ ਦੀ ਹੈ, ਜੋ ਹੜ੍ਹਾਂ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਦੇ ਵਿੱਚ ਆ ਗਿਆ ਹੈ। ਭਾਵੇਂ ਸਰਕਾਰ ਵੱਲੋਂ ਪਾਲਿਸੀ ਬਣਾ ਦਿੱਤੀ ਗਈ ਹੈ, ਕਹਿ ਦਿੱਤੀ ਗਈ ਹੈ ਕਿ ਤੁਸੀਂ ਰੇਤਾ ਵੇਚ ਸਕਦੇ ਹੋ, ਆਪਣਾ ਖੇਤ ਦੇ ਵਿੱਚ ਜਿਹੜਾ ਤੁਹਾਡਾ ਰੇਤਾ ਆਇਆ ਹੈ ਤੁਸੀਂ ਉਹਦੇ ਮਾਲਕ ਹੋ, ਤੁਸੀਂ ਵੇਚ ਸਕਦੇ ਹੋ, ਲੇਕਿਨ ਛੋਟੇ ਕਿਸਾਨਾਂ ਨੂੰ ਇਹਦੀ ਸਮੱਸਿਆ ਆਏਗੀ। ਉਹਨਾਂ ਕੋਲ ਕੀ ਉਹ ਮਸ਼ੀਨਰੀ ਹੈ, ਕੀ ਉਹ ਜਿਹੜਾ ਖਰਚਾ ਹੋਣਾ ਹੈ, ਡੀਜ਼ਲ ਲੱਗਣਾ ਹੈ, ਇਹ ਉਹਨਾਂ ਕੋਲੇ ਹੈ, ਉਸ ਦਾ ਪ੍ਰਬੰਧ ਉਹ ਕਰ ਸਕਣਗੇ? ਜੇ ਕਰ ਵੀ ਲੈਣਗੇ ਤਾਂ ਉਹਨਾਂ ਦੀ ਮਹਾਰਤ ਨਹੀਂ ਹੈ ਕਿ ਉਹ ਰੇਤੇ ਨੂੰ ਉੱਥੋਂ ਕੱਢ ਕੇ ਆਪਣੇ ਖੇਤਾਂ 'ਚੋਂ ਕਿਤੇ ਸਟੋਰ ਕਰ ਲੈਣ ਜਾਂ ਕਿਸੇ ਸਹੀ ਮੁੱਲ ਤੇ ਵੇਚ ਸਕਣ। ਉੱਥੇ ਵੀ ਵਪਾਰੀ ਹੀ ਲਾਹਾ ਖੱਟਣਗੇ। ਉਹ ਸਸਤੇ ਰੇਟ ਦੇ ਵਿੱਚ ਇਹਨਾਂ ਦੇ ਖੇਤਾਂ ਦੇ ਵਿੱਚੋਂ ਨਿਕਲਣ ਵਾਲਾ ਰੇਤਾ ਖਰੀਦਣਗੇ, ਕਿਉਂਕਿ ਕਿਸਾਨਾਂ ਦੀ ਉਹੀ ਸਮੱਸਿਆ ਆਉਂਦੀ ਹੈ, ਉਹਨਾਂ ਕੋਲ ਸਟੋਰੇਜ ਕਰਨ ਦੇ ਲਈ ਜਗ੍ਹਾ ਨਹੀਂ ਹੈ। ਉਹ ਉਸ ਗੱਲ ਦੀ ਉਡੀਕ ਨਹੀਂ ਕਰ ਸਕਦੇ ਕਿ ਜਦੋਂ ਸਹੀ ਮੁੱਲ ਮਿਲੇਗਾ ਉਦੋਂ ਇਹਨੂੰ ਵੇਚਾਂਗੇ। ਉਹਨਾਂ ਨੂੰ ਨਾਲ ਦੀ ਨਾਲ ਹੀ ਉਸ ਸਮੱਸਿਆ ਦੇ ਨਾਲ ਨਜਿੱਠਣਾ ਪਏਗਾ। ਜੋ ਪੈਸੇ ਮਿਲਦੇ ਨੇ ਉਹੀ ਪੈਸੇ ਲੈ ਕੇ ਉਹਨਾਂ ਨੂੰ ਆਪਣੇ ਖੇਤ ਸਾਫ਼ ਕਰਨੇ ਪੈਣਗੇ ਤਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਕਣਕ ਬੀਜੀ ਜਾਵੇ। ਇੱਕ ਫਸਲ ਦਾ ਨੁਕਸਾਨ ਤਾਂ ਹੋ ਗਿਆ ਹੈ, ਦੂਜੀ ਦਾ ਨਾ ਹੋਵੇ, ਇਹੀ ਸਾਰਿਆਂ ਦੀ ਕੋਸ਼ਿਸ਼ ਰਹੇਗੀ। ਦੂਜੇ ਪਾਸੇ ਉਹ ਸਰਕਾਰਾਂ ਵੱਲ ਦੇਖਣਗੇ ਕਿ ਸਰਕਾਰਾਂ ਮੁਆਵਜ਼ਾ ਕਦੋਂ ਦੇਣਗੀਆਂ। ਹਾਲਾਂਕਿ ਮੁੱਖ ਮੰਤਰੀ ਵੱਲੋਂ ਸਮਾਂ ਸੀਮਾ ਤੈਅ ਕਰ ਦਿੱਤੀ ਗਈ ਹੈ, 40-45 ਦਿਨਾਂ ਦੇ ਵਿੱਚ ਮੁਆਵਜ਼ਾ ਦੇ ਦੇਵਾਂਗੇ, ਇਸ ਤਰ੍ਹਾਂ ਦਾ ਐਲਾਨ ਕੀਤਾ ਗਿਆ ਹੈ। ਪਰ ਸਰਕਾਰੀ ਕੰਮਾਂ ਦਾ ਪਤਾ ਤੁਹਾਨੂੰ ਸਾਰਿਆਂ ਨੂੰ ਹੀ ਹੈ, ਚੈੱਕ ਕਦੋਂ ਮਿਲਣਗੇ, ਕਦੋਂ ਪਾਸ ਹੋਣਗੇ, ਇਹਦੇ ਬਾਰੇ ਕੁਝ ਪੱਕੇ ਤਰੀਕੇ ਨਾਲ ਕਿਹਾ ਨਹੀਂ ਜਾ ਸਕਦਾ। ਖੈਰ, ਜੇ ਸਰਕਾਰਾਂ ਜੋ ਕਿਹਾ ਹੈ ਉਹ ਪੂਰਾ ਕਰ ਦਿੰਦੀਆਂ ਨੇ, ਮੁਆਵਜ਼ਾ ਸਹੀ ਸਮੇਂ ਤੇ ਦੇ ਦਿੰਦੀਆਂ ਨੇ, ਫਿਰ ਵੀ ਰੌਲਾ ਬਰਕਰਾਰ ਰਹੇਗਾ, ਕਿਉਂਕਿ ਮੁਆਵਜ਼ੇ ਦੀ ਰਕਮ ਜਿਹੜੀ ਮੰਗੀ ਗਈ ਹੈ ਉਹ 50 ਤੋਂ 60 ਹਜ਼ਾਰ ਰੁਪਏ ਮੰਗੀ ਗਈ ਹੈ, ਪਰ ਸਰਕਾਰ 20,000 ਰੁਪਇਆ ਪ੍ਰਤੀ ਏਕੜ ਹੀ ਮੁਆਵਜ਼ਾ ਦੇਣ ਦੀ ਗੱਲ ਕਰ ਰਹੀ ਹੈ। ਉਹ ਦੋਨਾਂ ਦੇ ਵਿੱਚ ਵੀ ਕਾਫੀ ਵੱਡਾ ਅੰਤਰ ਹੈ। ਜੇ ਮੁਆਵਜ਼ਾ ਮਿਲ ਵੀ ਜਾਂਦਾ ਹੈ ਤਾਂ ਵੀ ਕਿਸਾਨਾਂ ਦਾ ਜੋ ਖਰਚਾ ਹੋਇਆ ਹੈ, ਉਹਨਾਂ ਦੀ ਲਾਗਤ ਹੀ ਕਿਸੇ ਨਾ ਕਿਸੇ ਤਰੀਕੇ ਨਾਲ ਪੂਰੀ ਹੋਵੇਗੀ। ਜਿਹੜਾ ਮੁਨਾਫੇ ਦੇ ਸੁਪਨੇ ਉਹ ਦੇਖ ਰਹੇ ਸੀ ਕਿ ਝੋਨਾ ਵੇਚ ਕੇ ਚਾਰ ਪੈਸੇ ਵੱਟੇ ਜਾਣਗੇ ਜਾਂ ਕਮਾਈ ਹੋਊਗੀ, ਉਹ ਕਮਾਈ ਤਾਂ ਹੁਣ ਦੂਰ ਦੀ ਗੱਲ ਹੋ ਗਈ ਹੈ। ਸੋ ਕੁੱਲ ਮਿਲਾ ਕੇ ਜਿਹੜੀ ਪੰਜਾਬ ਦੀ ਆਰਥਿਕਤਾ ਹੈ, ਉਸ ਦੇ ਉੱਤੇ ਤਾਂ ਇਹਨਾਂ ਹੜ੍ਹਾਂ ਦਾ ਭਾਰੀ ਨੁਕਸਾਨ ਹੋਣ ਵਾਲਾ ਹੀ ਹੈ। ਲੇਕਿਨ ਸਰਕਾਰ ਦੀ ਸੁਹਿਰਦਗੀ ਕਿੰਨੀ ਹੈ ਜਾਂ ਸਰਕਾਰ ਦੀ ਨਲਾਇਕੀ ਕਿੰਨੀ ਹੈ, ਇਹ ਇਸ ਸੀਜ਼ਨ ਦੇ ਵਿੱਚ ਕਿਸਾਨ ਕਿੰਨੇ ਖੱਜਲ ਹੁੰਦੇ ਨੇ, ਕੀ ਉਹਨਾਂ ਦੀ ਫਸਲ ਹੱਥੋਂ ਹੱਥ ਖਰੀਦੀ ਜਾਊਗੀ, ਜਿਵੇਂ ਕਿ ਅੱਜ ਅਖਬਾਰਾਂ ਦੇ ਵਿੱਚ ਪੰਜਾਬ ਸਰਕਾਰ ਵੱਲੋਂ ਇਸ਼ਤਿਹਾਰ ਦਿੱਤੇ ਗਏ ਨੇ ਕਿ ਅਸੀਂ ਦਾਣਾ ਦਾਣਾ ਚੱਕਣ ਦੀ ਜ਼ਿੰਮੇਵਾਰੀ ਲੈਂਦੇ ਹਾਂ, ਤੁਸੀਂ ਸੁੱਕੀ ਫਸਲ ਹੀ ਮੰਡੀਆਂ ਦੇ ਵਿੱਚ ਲੈ ਕੇ ਆਓ, ਇਸ ਤਰ੍ਹਾਂ ਦੇ ਇਸ਼ਤਿਹਾਰ ਦਿੱਤੇ ਗਏ ਨੇ। ਲੇਕਿਨ ਕੀ ਉਹ ਦਾਣਾ ਦਾਣਾ ਸਹੀ ਰੇਟ ਤੇ ਚੱਕਿਆ ਜਾਏਗਾ, ਕਿ ਬਿਨਾਂ ਕਾਟ ਤੋਂ ਚੱਕਿਆ ਜਾਏਗਾ, ਜਾਂ ਫਿਰ ਇੱਕ ਵਾਰ ਇਸ ਸਾਲ ਵੀ ਕਿਸਾਨਾਂ ਨੂੰ ਘਾਟਾ ਝੱਲਣਾ ਪਏਗਾ, ਸ਼ੈਲਰ ਮਾਲਕ ਉਹ ਕੱਟ ਲਾਉਣਗੇ ਜੋ ਉਹਨਾਂ ਵੱਲੋਂ ਪਿਛਲੇ ਸਾਲ ਲਾਇਆ ਗਿਆ ਸੀ। ਇਸੇ ਦੇ ਉੱਤੇ ਹੀ ਨਿਰਭਰ ਕਰੇਗਾ ਕਿ ਸਰਕਾਰ ਲੋਕਾਂ ਦੇ ਵਿੱਚ ਆਪਣਾ ਸਥਾਨ ਕੁਝ ਬਣਾ ਕੇ ਰੱਖਣ ਦੇ ਵਿੱਚ ਕਾਮਯਾਬ ਹੁੰਦੀ ਹੈ ਜਾਂ ਲੋਕਾਂ ਦੀ ਨਾਰਾਜ਼ਗੀ ਉਸ ਨੂੰ ਝੱਲਣੀ ਪੈਂਦੀ ਹੈ।
ਫਿਲਹਾਲ ਉਮੀਦ ਕਰਦੇ ਹਾਂ ਕਿ ਸਰਕਾਰ ਕਿੰਨੇ ਨੰਬਰ ਲੈਂਦੀ ਹੈ, ਇਸ ਤੋਂ ਜ਼ਿਆਦਾ ਜ਼ਰੂਰੀ ਇਹ ਹੈ ਕਿ ਕਿਸਾਨ ਮੰਡੀਆਂ ਦੇ ਵਿੱਚ ਨਾ ਰੁਲਣ, ਉਹਨਾਂ ਨੂੰ ਉਹਨਾਂ ਦੀ ਮਿਹਨਤ ਦਾ ਸਹੀ ਮੁੱਲ ਮਿਲ ਜਾਏ ਤੇ ਉਹ ਆਪਣੇ ਘਰ ਬਿਨਾਂ ਕਿਸੇ ਨੁਕਸਾਨ ਤੋਂ ਜਾਣ, ਬਿਨਾਂ ਮੰਡੀਆਂ ਦੇ ਵਿੱਚੋਂ ਰੁਲੇ ਹੋਏ ਆਪਣੀ ਫਸਲ ਵੇਚ ਕੇ ਚਾਰ ਪੈਸੇ ਕਮਾ ਕੇ ਆਪਣੇ ਘਰਾਂ ਦੇ ਵਿੱਚ ਜਾਣ, ਤਾਂ ਕਿ ਆਉਣ ਵਾਲੇ ਤਿਉਹਾਰਾਂ ਦੇ ਸੀਜ਼ਨ ਦੇ ਵਿੱਚ ਉਹ ਆਪਣੇ ਪਰਿਵਾਰਾਂ ਦੇ ਨਾਲ ਉਹਨਾਂ ਤਿਉਹਾਰਾਂ ਨੂੰ ਖੁਸ਼ੀ-ਖੁਸ਼ੀ ਮਨਾ ਸਕਣ। ਇਸੇ ਉਮੀਦ ਦੇ ਨਾਲ ਤੁਹਾਡੇ ਤੋਂ ਵਿਦਾ ਲੈਂਦੇ ਹਾਂ। ਧੰਨਵਾਦ।